ਕਿੱਧਰ ਫਿਰਦੇ ਹੋ ਬਰਾੜ ਸਾਹਿਬ?
ਤੈਨੂੰ ਵੇਖ ਕੇ ਖੜ ਗਿਆ ਢਿੱਲੋਂ। ਮੈਂ ਤਾਂ ਦਾਣਾ ਮੰਡੀ ਚ ਆਇਆ ਸੀ ਇੱਥੇ।
ਅੱਛਾ। ਅੱਛਾ ਅੱਛਾ।
ਕੀ ਹਾਲ ਆ?
ਹਾਲ ਯਾਰ ਕਾਹਦੇ ਆ ਯਾਰ, ਮੈਂ ਤਾਂ ਬੜਾ ਨਾ ਡਾਵਾਂ ਡੋਲ ਹੋਇਆ ਫਿਰਦਾ।
ਤੂੰ ਤਾਂ ਇਹੋ ਜਿਹਾ ਬੰਦਾ ਨਹੀਂ ਸੀ ਡਾਵਾਂ ਡਾਊਨ ਹੋਣ ਵਾਲਾ ਬੰਦਾ।
ਯਾਰ ਨਾ ਜ਼ਿੰਦਗੀ ਤੋਂ ਤੰਗ ਆਇਆ ਪਿਆ ਮੈਂ ਨਾ। ਜੀ ਕਰਦਾ ਨਾ ਮੇਰਾ, ਕਦੇ ਤਾਂ ਜੀ ਕਰਦਾ ਵੀ ਸਾਰਾ ਕੁਝ ਛੱਡ ਕੇ ਕਿਤੇ ਰੋਹੀ ਬਿਆਬਾਨ ਚ ਜਾ ਕੇ ਜਿਵੇਂ ਸਾਧ ਬਣ ਜਾਈਏ ਤੇ ਹਾਂ ਇੰਨਾ ਅਸਰ ਤੇ ਜਾਂ ਕਦੇ ਕਦੇ ਇਉਂ ਜੀ ਕਰਦਾ ਵੀ ਉਹੀ ਦੁਨੀਆ ਤੋਂ ਹੀ ਚੱਲ ਜਾਈਏ।
ਇੰਨਾ ਅਪਸੈਟ ਹੋਇਆ ਫਿਰਦਾ ਪਤੰਦਰਾ। ਬਾਹਲੀ ਹਲਕੀ ਗੱਲ ਕਰ ਗਿਆ ਤਾਂ ਇਹੋ ਜਿਹਾ ਤਾਂ ਤੂੰ ਹੈ ਨਹੀਂ ਸੀ, ਹੋਇਆ ਕੀ? ਐਂ ਤਾਂ ਦੱਸ ਯਾਰ।
ਹੋਇਆ ਯਾਰ ਹਰੇਕ ਪਾਸਿਓਂ ਯਾਰ ਪਰੇਸ਼ਾਨ ਹੋਇਆ ਪਿਆ।
ਤੇ ਫੇਰ ਕੀ ਹੈ, ਜ਼ਿੰਦਗੀ 'ਚ ਚੱਲਦਾ ਰਹਿੰਦਾ ਯਾਰ।
ਯਾਰ।
ਔਖੇ ਸੌਖੇ ਰਾਹ ਜ਼ਿੰਦਗੀ 'ਚ, ਕਦੇ ਤਾਂ ਬਹੁਤ ਖੁੱਲੀਆਂ ਗਲੀਆਂ ਆ ਜਾਂਦੀਆਂ, ਕਦੇ ਬਹੁਤ ਭੀੜੀਆਂ ਗਲੀਆਂ ਆ ਜਾਂਦੀਆਂ, ਬੰਦੇ ਨੂੰ ਲੰਘਣਾ ਪੈਂਦਾ ਉਹਨਾਂ ਵਿੱਚ ਦੀ। ਜਿਵੇਂ ਸੜਕ ਤੇ ਨਹੀਂ ਜਾਂਦੇ ਹੁੰਦੇ, ਹੁਣ ਮੈਂ ਜੀਪ ਲਈ ਜਾਂਦਾ, ਇੱਥੋਂ ਟੱਪੂਗਾ ਉਹ ਦਰਖਤ ਦੀ ਛਾਂ ਆ ਜਾਊਗੀ ਹਨਾ, ਉੱਥੇ ਛਾਂ ਆ ਗਈ, ਗਾਂਹ ਫੇਰ ਧੁੱਪ ਆ ਜਾਊਗੀ।
ਹੂੰ। ਹੂੰ।
ਐਂ ਜ਼ਿੰਦਗੀ ਹੈ, ਕਦੇ ਧੁੱਪ ਆ ਗਈ, ਕਦੇ ਛਾਂ ਆ ਗਈ, ਬੰਦਾ ਤੁਰਿਆ ਜਾਂਦਾ।
ਨਹੀਂ ਯਾਰ ਜ਼ਿਆਦੇ ਓਵਰ ਹੋਇਆ ਪਿਆ ਕੰਮ।
ਕੋਈ ਬੰਦਾ ਤੰਗ ਕਰਦਾ?
ਬੰਦਾ ਹੀ ਤੰਗ, ਬੰਦੇ ਦਾ ਹੱਥ ਤਾਂ ਹੁੰਦਾ ਹੀ ਆ ਹਰ ਇੱਕ ਚ ਇਹ ਤੰਗੀ ਕਰਨ ਦੇ ਪਿੱਛੇ ਨਾ ਜਿਹੜਾ ਤੰਗ ਪਰੇਸ਼ਾਨ, ਹਾਂ, ਪਰੇਸ਼ਾਨ ਕਰਨ ਪਿੱਛੇ ਬੰਦੇ ਦਾ ਹੱਥ ਲਾਜ਼ਮੀ ਹੁੰਦਾ ਕਿਸੇ ਨਾ।
ਹਾਂ, ਜਦੋਂ ਕੋਈ ਪਰੇਸ਼ਾਨੀ ਆਉਂਦੀ ਆ, ਹੁੰਦਾ ਤਾਂ ਕੋਈ ਫਿਰ ਬੰਦੇ ਦਾ ਹੱਥ ਹੀ ਆ। ਪਰ ਆਹ ਤਾਂ ਯਾਰ ਜਮਾਂ ਗਿਰੀ ਗੱਲ ਕਰਤੀ।
ਹੋਰ ਕਰਾਂ ਕੀ ਯਾਰ।
ਜਿਹੜਾ ਬੰਦਾ ਬਈ ਆਪਦੇ ਫਰਜ਼ਾਂ ਤੋਂ ਭੱਜਦਾ ਨਾ, ਮੈਂ ਤਾਂ ਉਹਨੂੰ ਬੰਦਾ ਨਹੀਂ ਕਹਿੰਦਾ। ਤੇਰੇ ਜਵਾਕ ਜੱਲੇ ਆ ਯਾਰ, ਉਹ ਤੇਰੇ ਬਿਨਾਂ, ਉਹਨਾਂ ਬਾਰੇ ਸੋਚ। ਇੱਕ ਤੈਨੂੰ ਮੈਂ ਦੱਸਦਾ, ਮੇਰੇ ਕਾਲਜ ਟਾਈਮ ਦੀ ਗੱਲ ਯਾਦ ਆ ਗਈ।
ਹੂੰ।
ਕਾਲਜ ਟਾਈਮ ਮੇਰਾ ਨਿੱਜੀ ਵਿਚਾਰ ਹੁੰਦਾ ਸੀ।
ਹੂੰ।
ਪਹਿਲੀ ਗੱਲ ਤਾਂ ਬਈ ਕਿਸੇ ਦੇ ਇਹੋ ਜਿਹੇ ਹਾਲਾਤ ਨਾ ਬਣਨ ਵੀ ਉਹਨੂੰ ਉਹਨੂੰ ਆਤਮ ਹੱਤਿਆ ਕਰਨੀ ਪੈ ਜੇ। ਅੱਛਾ, ਜੇ ਤੇਰੇ ਹਾਲਾਤ ਬਣ ਵੀ ਜਾਂਦੇ ਆ ਨਾ, ਤੇ ਧਿਆਨ ਨਾਲ ਸੁਣ ਮੇਰਾ ਵੀਰ ਫਿਰ, ਜਿਹਦੇ ਕਰਕੇ ਤੇਰੇ ਇਹ ਹਾਲਾਤ ਬਣੇ ਆ, ਜਿਹੜੇ ਬੰਦੇ ਕਰਕੇ ਤੇਰੇ ਇਹ ਹਾਲਾਤ ਬਣੇ ਆ ਵੀ ਤੇਰਾ ਆਤਮ ਹੱਤਿਆ ਕਰਨ ਦਾ ਮਨ ਆ ਜਾਂ ਤੇਰਾ ਜੀ ਕਰਦਾ ਹਨਾ ਵੀ ਖਤਮ ਕਰ ਲਗਿਆ ਆਪਦੇ ਆਪ ਨੂੰ, ਸਾਲੇ ਉਹ ਬੰਦੇ ਨੂੰ ਛੱਡ ਕੇ ਨਾ ਜਾਈਂ ਜਿਹਦੇ ਕਰ, ਠੀਕ ਹੈ?
ਹੂੰ। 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 ਵੀ ਜਾਣੀ ਜਿਹੜਾ ਕਾਰਨ ਬਣਦਾ ਇਸ ਚੀਜ਼
ਹਾਂ, ਢਿੱਲੋਂ ਨੀ ਕਹਿੰਦਾ ਹੁੰਦਾ ਸੀ, ਚੋਰ ਨਹੀਂ ਕਮਜ਼ੋਰ ਨਹੀਂ, ਤੂੰ ਵਸ ਦੁਨੀਆ ਵਿੱਚ ਅੜ ਕੇ ਵੇ, ਦੁਨੀਆ 'ਚ ਅੜ ਕੇ ਵਸੀਦਾ।
ਹਾਂ।
ਜਿਹੜਾ ਬੰਦਾ ਇਹਦਾ ਕਾਰਨ ਬਣਦਾ ਨਾ, ਉਹਨੂੰ ਵਲੇਟ ਦੇ। ਤੇ ਨਹੀਂ ਮੈਂ ਤੇਰੇ ਬਾਈ ਭੋਗ ਤੇ ਵੀ ਨਹੀਂ ਆਉਣਾ ਜੇ ਤੂੰ ਇਹ ਹਰਕਤ ਕਰ ਗਿਆ ਨਾ। ਇਹ ਤਾਂ ਯਾਰ ਗਾਂਹ ਵੀ ਢੋਈ ਨਹੀਂ ਮਿਲਦੀ। ਜਿਹੜਾ ਬੰਦਾ ਇਹੋ ਜਿਹਾ ਕੁਛ ਕਰਦਾ ਨਾ, ਉਹਨੂੰ ਦਰਗਾਹ 'ਚ ਵੀ ਢੋਈ ਨਹੀਂ ਮਿਲਦੀ ਢਿੱਲੋਂ। ਮੈਨੂੰ ਤਾਂ ਲੱਗਦਾ ਨਹੀਂ ਸੀ ਤੂੰ ਕਦੇ ਆਹ ਗੱਲ ਕਰੇਂਗਾ, ਪਰ ਮੈਨੂੰ ਇੰਨਾ ਪਤਾ ਮਨ ਦੀ ਅਵਸਥਾ, ਸਮਾਂ, ਬੰਦਾ ਡਾਵਾਂਡੋਲ ਹੋ ਜਾਂਦਾ। ਚਾਰ ਦਿਨ ਮੇਰੇ ਕੋਲੇ ਆ ਜਾ, ਜੇ ਨਾ ਟਲਿਆ ਤੇ ਫਿਰ ਜਿਹੜੀ ਮੈਂ ਤੈਨੂੰ ਗੱਲ ਦੱਸੀ ਹੈ ਨਾ, ਇਹਦਾ ਕੋਈ ਰਾਜ ਆ, ਤੈਨੂੰ ਬਾਅਦ ਚ ਦੱਸੂਗਾ ਮੈਂ।
ਹੂੰ। ਹੂੰ।
ਉਹ ਬੰਦੇ ਨੂੰ ਛੱਡ ਕੇ ਨਾ ਜਾਈਂ ਜਿਹਦੇ ਕਰਕੇ ਤੇਰੇ ਇਹ ਹਾਲਾਤ ਬਣੇ ਆ ਵੀ ਤੂੰ ਇੱਥੋਂ ਤੱਕ ਸੋਚ ਲਿਆ।
ਹੂੰ।
ਠੀਕ ਹੈ?
ਜੇ ਉਹਦਾ ਰੱਸਾ ਵਲੇਟਦੇ ਆ ਫਿਰ ਭੋਗ ਤੇ ਆ ਜਾਏਗਾ।
ਹਾਂ, ਜੇ ਉਹਦਾ ਰੱਸਾ ਵਲੇਟ ਦੇਗਾ ਫਿਰ ਮੈਂ ਕਹਿ ਦੂੰ ਵੀ ਉਹਦੇ ਨਾਲ ਯਾਰੀ ਸੀ।
ਹਾਂ।
ਜੇ ਤੂੰ ਮਰ ਗਿਆ ਮੈਂ ਤਾਂ ਨਹੀਂ ਆਉਂਦਾ ਯਾਰ, ਕੋਈ ਬੰਦੇ ਵਾਲੀ ਗੱਲ ਹੈ?
ਆਹ ਯਾਰ ਤੂੰ ਨਾ ਜ਼ਿੰਦਗੀ ਦਾ ਮਕਸਦ ਦੇਤਾ ਮੈਨੂੰ।
ਪਤਾ ਕੀ ਆ, ਮਰਨਾ ਹਰੇਕ ਨੇ ਆ ਬਈ।
ਹਾਂ, ਮੈਂ ਕਿਹੜਾ ਰਹਿਣਾ, ਪਰ ਜੇ ਤੂੰ ਇਹੋ ਜਿਹਾ ਬੁਜ਼ਦਿਲਾਂ ਵਾਲਾ ਕੰਮ ਕਰਕੇ ਗਿਆ ਤੇ ਉਹ ਸ਼ਰਮ ਆਊਗੀ, ਉਹਦੇ ਨਾਲ ਯਾਰੀ ਹੁੰਦੀ ਸੀ। ਪਤਾ ਕੀ ਆ, ਠੀਕ ਆ, ਮੈਨੂੰ ਪਤਾ ਤੂੰ ਕਿਸੇ ਦਾ ਮਾੜਾ ਕਰਨ ਵਾਲਾ ਨਹੀਂ, ਜੇ ਫਿਰ ਵੀ ਤੇਰੇ ਕਿਸੇ ਨੇ ਆਹ ਹਾਲਾਤ ਬਣਾ ਦੇ ਤੇ ਫਿਰ ਸਾਲੇ ਨੂੰ ਉਹਨੂੰ ਕਿਉਂ ਛੱਡ ਕੇ ਜਾਣਾ? ਪਹਿਲਾਂ ਆਪਦੇ ਨਾਲ ਉਹਨੂੰ ਤੋਰ, ਮੁੜ ਕੇ ਦੂਜੀ ਗੱਡੀ ਉਹਦੇ ਮਗਰਲੀ ਗੱਡੀ ਆਪ ਚੜ ਜੀ। ਜੇ ਫਿਰ ਵੀ ਤੇਰੇ ਚਿੱਤ ਚ ਆਈ ਵੀ ਆਤਮ ਹੱਤਿਆ ਕਰਨੀ, ਫਿਰ ਕਰ ਲਈ। ਮੈਂ ਕਹਿ ਦੂੰਗਾ ਯਾਰ ਵੀ ਕਿਸੇ ਮਰਦ ਨਾਲ ਯਾਰੀ ਸੀ। ਤੇ ਮੈਂ ਤਾਂ ਦਰਸ਼ਕਾਂ ਨੂੰ ਵੀ ਕਹਿਣਾ, ਜਿਹੜੇ ਦਰਸ਼ਕ ਆਪਾਂ ਨੂੰ ਵੇਖ ਰਹੇ ਆ, ਵੀ ਜੇ ਕਿਸੇ ਦੇ ਇਹੋ ਜਿਹੇ ਹਾਲਾਤ ਬਣਦੇ ਆ ਨਾ, ਲੰਡੂ ਕੰਮ ਨਾ ਕਰੋ, ਪਹਿਲਾਂ ਅਗਲੇ ਨੂੰ ਗੱਡੀ ਚੜਾ ਕੇ
ਤੇਰੇ ਗੱਲ ਕੰਨ 'ਚ ਪਾਲੀ ਜਾਵਾਂ।
ਹਾਂ, ਉਹਨੂੰ ਜਿਉਂਦਾ ਨਾ ਛੱਡ ਕੇ ਜਾਈ। ਬਜ਼ੁਰਗ ਕਹਿੰਦੇ ਹੁੰਦੇ ਸੀ, ਮਰਨ ਨਾਲੋਂ ਮਾਰਿਆ ਚੰਗਾ। ਮੁੱਛਾਂ ਤੇ ਹੱਥ ਮਾਰਦਾ ਜਾਏਗਾ, ਆ ਚੱਲਦੇ।
ਚੱਲ ਗਿਆ ਫਿਰ।
ਇੰਨਾ ਉਦਾਸ ਨਹੀਂ ਹੋਈਦਾ। ਹਾਂ।
ਘਰ ਸਟਾਰਟ ਫਿਰ। ਠੀਕ ਆ, ਚੱਲ।
ਡਾਂਗਾਂ ਨਾਲ ਨਿਤਾਣਾ ਕਰਨਾ, ਡਾਂਗਾਂ ਨਾਲ ਨਿਤਾਣਾ ਕਰਨਾ JATT.